ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਪਾਠ ਅੱਠ, ਨਵੇਂ ਸਾਲ ਦਾ ਤੋਹਫ਼ਾ। ਇਹਨਾਂ ਦਾ ਉਦੇਸ਼ ਹੈ ਜੀ ਵਿਦਿਆਰਥੀਆਂ ਦੇ ਅੰਦਰ ਗਰੀਬੀ ਪ੍ਰਤੀ ਪਿਆਰ, ਉਹਨਾਂ ਨੂੰ ਚੰਗੀਆਂ ਗੱਲਾਂ ਸਿਖਾਉਣਾ ਤੇ ਉਹਨਾਂ ਦੇ ਅੰਦਰ ਚਿੱਤਰਕਾਰੀ ਦਾ ਸ਼ੌਂਕ ਪੈਦਾ ਕਰਨਾ। ਇੱਥੋਂ ਸਾਨੂੰ ਇਹ ਉਦੇਸ਼ ਮਿਲੇਗਾ ਜੀ। ਸ਼ੁਰੂ ਕਰਦੇ ਹਾਂ ਜੀ। ਧੁੱਪ ਨਿਕਲੀ ਹੋਈ ਸੀ। ਰਜਨੀ ਛੱਤ ਤੇ ਬੈਠੀ ਹੋਮਵਰਕ ਕਰ ਰਹੀ ਸੀ। ਅਚਾਨਚੱਕ ਉਹਦੀ ਨਜ਼ਰ ਪੰਜ ਛੇ ਸਾਲਾਂ ਦੀ ਕੁੜੀ ਤੇ ਪਈ, ਜਿਹੜੀ ਗਲੀਆਂ 'ਚੋਂ ਖਿੰਡੇ ਪੁੰਡੇ ਕਾਗਜ਼ ਤੇ ਪਲਾਸਟਿਕ ਦੇ ਲਿਫਾਫੇ ਵਗੈਰਾ ਇਕੱਠੇ ਕਰਦੀ ਫਿਰਦੀ ਸੀ। ਉਹਦੇ ਨਾਲ ਇੱਕ ਨਿੱਕਾ ਜਿਹਾ ਮੁੰਡਾ ਵੀ ਸੀ। ਰਜਨੀ ਉਸ ਨੂੰ ਟਕ-ਟਕੀ ਲਾ ਕੇ ਵੇਖਦੀ ਰਹੀ। ਉਹ ਕੁੜੀ ਕੁਝ ਦੂਰ ਜਾ ਕੇ ਬਹਿ ਗਈ। ਉਹਨੇ ਇੱਕ ਥੈਲੇ ਵਿੱਚੋਂ ਪਤਲੀ ਜਿਹੀ ਕਿਤਾਬ ਕੱਢੀ ਤੇ ਪੜ੍ਹਨ ਦੀ ਕੋਸ਼ਿਸ਼ ਕਰਨ ਲੱਗੀ। ਰਜਨੀ ਨੇ ਆਪਣਾ ਕੰਮ ਉੱਥੇ ਹੀ ਬੰਦ ਕਰ ਦਿੱਤਾ ਤੇ ਬਨੇਰੇ ਕੋਲ ਆ ਕੇ ਉਸ ਨੂੰ ਪੜ੍ਹਦਿਆਂ ਵੇਖਣ ਲੱਗੀ। ਉਹ ਉਸ ਕੁੜੀ ਨੂੰ ਪੁੱਛਣ ਲੱਗੀ, "ਤੂੰ ਕੀ ਕਰ ਰਹੀ ਏਂ? ਤੈਨੂੰ ਪੜ੍ਹਨਾ ਆਉਂਦਾ? ਤੂੰ ਇਹ ਪੜ੍ਹਨਾ ਕਿਸ ਕੋਲੋਂ ਸਿੱਖਿਆ?" ਐਨੇ ਸਾਰੇ ਸਵਾਲ ਇੱਕਦਮ ਸੁਣ ਕੇ ਉਹ ਕੁੜੀ ਘਬਰਾ ਗਈ। ਫਿਰ ਵੀ ਉਹ ਬੋਲੀ, "ਸਾਡੀਆਂ ਝੁੱਗੀਆਂ ਵਿੱਚ ਇੱਕ ਮੈਡਮ ਆਉਂਦੀ ਹੈ, ਉਹ ਸਾਨੂੰ ਪੜ੍ਹਾ ਕੇ ਜਾਂਦੀ ਹੈ।" ਫਿਰ ਰਜਨੀ ਉਸ ਕੁੜੀ, ਜਿਸ ਦਾ ਨਾਂ ਰਾਣੀ ਸੀ, ਕੋਲ ਗਈ ਤੇ ਬੋਲੀ, "ਚੱਲ ਪੜ੍ਹ ਕੇ ਸੁਣਾ, ਕੀ ਕੀ ਪੜ੍ਹ ਰਹੀ ਸੀ ਤੂੰ?" ਰਾਣੀ ਅੱਖਰ ਜੋੜ-ਜੋੜ ਕੇ ਸੁਣਾਉਣ ਲੱਗ ਪਈ, ਮਾਮਾ, ਨਾਨਾ, ਜੰਗਲ, ਮਾਤਾ, ਪਿਤਾ। ਫਿਰ ਉਹ ਛੋਟੇ-ਛੋਟੇ ਵਾਕ ਪੜ੍ਹਨ ਲੱਗ ਪਈ ਸੀ, ਇਹ ਤੋਤਾ ਹੈ, ਤੋਤਾ ਚੂਰੀ ਖਾਂਦਾ ਹੈ। ਇਹ ਕਾਂ ਹੈ, ਇਸ ਦਾ ਰੰਗ ਕਾਲਾ ਹੈ। ਮਾਮਾ ਆਇਆ, ਖਿਡੌਣੇ ਲਿਆਇਆ। ਮਾਸੀ ਆਈ, ਮਠਿਆਈ ਲਿਆਈ। ਰਜਨੀ ਉਸ ਨੂੰ ਇੱਕਦਮ ਟੋਕ ਕੇ ਕਹਿਣ ਲੱਗੀ, "ਵਾਹ ਰਾਣੀ, ਤੂੰ ਤਾਂ ਬਹੁਤ ਸੋਹਣਾ ਪੜ੍ਹ ਲੈਂਦੀ ਏਂ। ਤੂੰ ਮੇਰੇ ਕੋਲ ਆ ਜਾਇਆ ਕਰ, ਮੈਂ ਤੈਨੂੰ ਪੜ੍ਹਾ ਦਿਆ ਕਰਾਂਗੀ।" "ਠੀਕ ਹੈ ਦੀਦੀ," ਰਾਣੀ ਨੇ ਜਵਾਬ ਦਿੱਤਾ। ਰਜਨੀ ਨੇ ਰਾਣੀ ਨੂੰ ਆਪਣੇ ਜਿਓਮੈਟਰੀ ਬਾਕਸ ਵਿੱਚੋਂ ਤਿੰਨ ਰੰਗ-ਬਰੰਗੇ ਸਕੈਚ ਪੈੱਨ ਕੱਢ ਕੇ ਦੇ ਦਿੱਤੇ। ਫਿਰ ਇੱਕ ਛੋਟੀ ਜਿਹੀ ਕਾਪੀ ਦਿੰਦੀ ਹੋਈ ਆਖਣ ਲੱਗੀ, "ਇਸ 'ਤੇ ਲਿਖਣ ਦਾ ਅਭਿਆਸ ਵੀ ਕਰਿਆ ਕਰ।" ਹੁਣ ਰਾਣੀ ਦੂਜੇ-ਤੀਜੇ ਦਿਨ ਰਜਨੀ ਦੀ ਗਲੀ ਵਿੱਚ ਆ ਜਾਂਦੀ। ਫਿਰ ਆਪਣੀ ਕਾਗਜ਼ ਇਕੱਠੇ ਕਰਨ ਵਾਲੀ ਬਗਲੀ ਕਿਸੇ ਲੁਕਵੀਂ ਜਿਹੀ ਥਾਂ 'ਤੇ ਰੱਖ ਕੇ ਰਜਨੀ ਦੇ ਘਰ ਦੇ ਵਿਹੜੇ ਵਿੱਚ ਆ ਜਾਂਦੀ। ਰਜਨੀ ਉਸ ਨੂੰ ਪੜ੍ਹਾਉਂਦੀ।
ਇਹ ਸੀ ਜੀ ਆਪਣਾ ਅੱਜ ਦਾ ਪਹਿਲਾ ਪਾਠ। ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਜਿਹੜੇ ਬੱਚੇ ਇੱਦਾਂ ਦੇ ਨੇ, ਉਹਨਾਂ ਨੂੰ ਪੰਜਾਬੀ ਪੜ੍ਹਨੀ ਆਵੇ, ਲਿਖਣੀ ਆਵੇ, ਉਹ ਵੇਖ ਕੇ ਲਿਖ ਸਕਦੇ ਨੇ। ਜੋ ਸਕੂਲਾਂ 'ਚ ਨਹੀਂ ਜਾਂਦੇ, ਉਹ ਵੇਖ ਕੇ ਪੜ੍ਹ ਸਕਦੇ ਨੇ ਜੀ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਔਰ ਸਬਸਕ੍ਰਾਈਬ ਕਰਿਆ ਕਰੋ ਜੀ। ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।